ਇਹ ਬੀਐਸਐਫ ਦੀ ਵਰਦੀ ਰੱਖੀ ਹੋਈ ਆ, ਟੀ-ਸ਼ਰਟ। ਟੀ-ਸ਼ਰਟ, ਹਾਂ। ਇਹ ਵੀ ਵੇਚਦੇ ਤੁਸੀਂ? ਡੋਰ ਛੱਡ ਕੇ ਸਾਰਾ ਕੁਝ ਵੇਚਦੇ। ਡੋਰ ਛੱਡ ਕੇ।
ਜ- ਹੈ ਹੀ ਜਨਰਲ ਸਟੋਰ ਜੀ।
ਤੈਨੂੰ ਕਿਹੜੀ ਪੈਨਸਲ ਚਾਹੀਦੀ ਹੈ? ਇੱਥੇ ਇਹ 'ਚ ਗੱਟੂ ਲੱਭ ਜਾਣਾ।
ਚੱਲ ਰਿਹਾ।
ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਤੰਗਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ ਅਤੇ ਫਿਰੋਜ਼ਪੁਰ ਪੁਲਿਸ ਬਹੁਤ ਹੀ ਸਖਤ ਤੇ ਅਲਰਟ ਹੈ ਇਸ ਪਤੰਗਾਂ ਦੇ ਸੀਜ਼ਨ ਵਿੱਚ ਚਾਈਨਾ ਮੇਡ ਡੋਰ ਦੇ ਖਿਲਾਫ, ਜਿਸ ਦੇ ਤਹਿਤ ਅੱਜ ਅਸੀਂ ਮਮਦੋਟ ਬਾਜ਼ਾਰ ਵਿੱਚ ਥਾਣਾ ਮਮਦੋਟ ਦੀ ਪੁਲਿਸ ਟੀਮ ਨਾਲ ਲੈ ਕੇ ਆਏ ਹਾਂ। ਜਿਹੜੇ ਵੀ ਥਾਂ ਤੇ ਸਾਨੂੰ ਸ਼ੱਕ ਹੈ ਕਿ ਪਲਾਸਟਿਕ ਜਾਂ ਚਾਈਨਾ ਮੇਡ ਡੋਰ ਦੀ ਵਿਕਰੀ ਹੋ ਰਹੀ ਹੈ, ਉਹਨਾਂ ਜਗ੍ਹਾ ਦੀ ਚੈਕਿੰਗ ਕਰਾਈ ਜਾ ਰਹੀ ਹੈ ਅਤੇ ਜਿੱਥੇ ਵੀ ਸਾਨੂੰ ਚਾਈਨਾ ਜਾਂ ਪਲਾਸਟਿਕ ਮੇਡ ਡੋਰ ਬਰਾਮਦ ਹੁੰਦੀ ਹੈ, ਉਸ ਦੁਕਾਨਦਾਰ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇਸੇ ਦੇ ਨਾਲ ਹੀ ਮੈਂ ਸਾਰੀ ਜਨਤਾ ਨੂੰ ਅਪੀਲ ਕਰਦਾ ਕਿ ਚਾਈਨਾ ਜਾਂ ਪਲਾਸਟਿਕ ਮੇਡ ਡੋਰ ਨਾਲ ਪੰਛੀਆਂ ਦੀ ਮੌਤ ਹੁੰਦੀ ਹੈ ਅਤੇ ਆਵਾਜਾਈ ਕਰ ਰਹੇ ਆਮ ਲੋਕਾਂ ਦਾ ਬਹੁਤ ਨੁਕਸਾਨ ਹੁੰਦਾ, ਸੱਟਾਂ ਲੱਗਦੀਆਂ ਨੇ। ਸੋ ਇਸ ਤੋਂ ਸਾਰੇ ਪਲੀਜ਼ ਇਹਨੂੰ ਯੂਜ਼ ਕਰਨ ਤੋਂ ਅਵੋਇਡ ਕਰੋ ਅਤੇ ਜਿੰਨਾ ਹੋ ਸਕਦਾ ਹੈ ਪੁਲਿਸ ਨੂੰ ਵੀ ਇਤਲਾਹ ਦਿਓ ਜੇ ਕੋਈ ਪਲਾਸਟਿਕ ਜਾਂ ਚਾਈਨਾ ਮੇਡ ਡੋਰ ਵੇਚ ਰਿਹਾ, ਤਾਂ ਜੋ ਉਸ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ।
ਕਿੰਨੀਆਂ ਕੁ ਥਾਵਾਂ ਦੀ ਔਰ ਕਿਸ ਤਰ੍ਹਾਂ ਦੀ ਜਿਹੜੀ ਅੱਜ ਚੈਕਿੰਗ ਕੀਤੀ ਗਈ ਹੈ?
ਅਸੀਂ ਜਿਵੇਂ ਕਿ ਸਾਨੂੰ ਇਨਫੋਰਮੇਸ਼ਨ ਸੀਗੀ, ਇੱਥੇ ਚਾਰ ਪੰਜ ਦੁਕਾਨਾਂ ਨੇ ਜਿਨ੍ਹਾਂ ਦੀ ਸਰਚ ਕੀਤੀ ਜਾ ਰਹੀ ਹੈ। ਉਹਨਾਂ ਤੇ ਜੇ ਕੋਈ ਬਰਾਮਦਗੀ ਹੁੰਦੀ ਹੈ ਤਾਂ ਅਸੀਂ ਉਹ ਤੇ ਕਾਰਵਾਈ ਕਰਾਂਗੇ।
ਪਬਲਿਕਲੀ ਤੁਸੀਂ ਅਪੀਲ ਕੀ ਕਰਨੀ ਚਾਹੁੰਦੇ ਹੋ ਜਨਤਾ ਨੂੰ?
ਮੈਂ ਜਨਤਾ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਆਪਣੀ ਜਿਹੜੀ ਧਾਗੇ ਵਾਲੀ ਡੋਰ ਹੁੰਦੀ ਹੈ, ਉਹਦਾ ਹੀ ਇਸਤੇਮਾਲ ਕਰੋ, ਪਲਾਸਟਿਕ ਮੇਡ ਡੋਰ ਤੋਂ ਬਚੋ ਅਤੇ ਜਿਹੜੇ ਪੰਛੀਆਂ ਦਾ ਨੁਕਸਾਨ ਹੁੰਦਾ ਹੈ, ਆਵਾਜਾਈ ਕਰ ਰਹੇ ਆਮ ਲੋਕਾਂ ਦਾ ਵੀ ਨੁਕਸਾਨ ਹੁੰਦਾ ਸੱਟਾਂ ਲੱਗ ਕੇ, ਉਸ ਨੂੰ ਤਾਂ ਕਿ ਆਪਾਂ ਰੋਕ ਸਕੀਏ।
ਵਾਰਨਿੰਗ ਜਾਂ ਚੇਤਾਵਨੀ ਕੀ ਹੋਏਗੀ ਤੁਹਾਡੀ?
ਚੇਤਾਵਨੀ ਇਹ ਕਿ ਜਿਹਦੇ ਕੋਲ ਵੀ ਸਾਨੂੰ ਬਰਾਮਦ ਹੁੰਦੀ ਹੈ ਪਲਾਸਟਿਕ ਮੇਡ ਡੋਰ, ਭਾਵੇਂ ਇੱਕ ਗੱਟੂ ਹੀ ਬਰਾਮਦ ਹੋਏ, ਉਸ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।